ਚੰਨੀ ਸਾਹਿਬ ਦੇ ਬਿਆਨ ਤੇ ਮੈਂ ਟਿੱਪਾ ਟਿੱਪਣੀ ਨਹੀਂ ਕਰਾਂਗਾ ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਐ ਉਹਨਾਂ ਤੇ ਜਿਹੜਾ ਪ੍ਰਧਾਨ ਹੁੰਦਾ ਹੈ ਉਹ ਆਪਣਾ ਆਪਣੀ ਟਿੱਪਾ ਟਿੱਪਣੀ ਨਹੀਂ ਦਿੰਦਾ ਉਹ ਪਾਰਟੀ ਪਲੇਟਫਾਰਮ ਤੇ ਦਿੰਦਾ ਹੈ ਲੇਕਿਨ ਪੰਜਾਬ ਦੀ ਜਿੱਥੋਂ ਤੱਕ ਗੱਲ ਹੈ ਕੇਵਲ ਹਿੰਦੁਸਤਾਨ ਚ ਇੱਕ ਹੀ ਸੂਬਾ ਹੈ ਜਿੱਥੇ ਸੰਧੀ ਵਾਰਤਾ ਦਾ ਪ੍ਰਤੀਕ ਹੈਗਾ ਇਹ ਸੂਬਾ ਪੰਜਾਬ ਜਿੱਥੇ ਮਾਨਸ ਦੀ ਜਾਤ ਸਭੇ ਇੱਕ ਪਹਿਚਾਨ ਉਹ ਸਾਡੇ ਗੁਰੂਆਂ ਨੇ ਸਾਨੂੰ ਇੱਕ ਫਰਮਾਨ ਦਿੱਤਾ ਸੀ ਜਿਹਨੂੰ ਹਰ ਵਿਅਕਤੀ ਮੰਨਦਾ ਹੈ ਇੱਥੇ ਜਾਤ ਪਾਤ ਦੇ ਨਾਮ ਤੇ ਕੋਈ ਵਿਅਕਤੀ ਅਗਰ ਰਾਜਨੀਤੀ ਕਰਨ ਦੀ ਸੋਚੇਗਾ ਤਾਂ ਉਹ ਤਬਾਹ ਹੋ ਜਾਏਗਾ ਕਿਉਂਕਿ ਅਸੀਂ ਸਰਬ ਧਰਮਾਂ ਨੂੰ ਮੰਨਦੇ ਆਂ ਸਰਬ ਜਾਤੀਆਂ ਨੂੰ ਮੰਨਦੇ ਆਂ ਸਾਨੂੰ ਤਾਂ ਇਹ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਸਾਡੇ ਪਿੰਡਾਂ 'ਚ ਸਾਡੇ ਘਰਾਂ 'ਚ ਕੀ ਕੌਣ ਦਲਿਤ ਐ ਕੌਣ ਕ੍ਰਿਸਚੀਅਨ ਐ ਕੌਣ ਹਿੰਦੂ ਐ ਇੱਥੇ ਅਪਰਕਾਸਟ ਦੀ ਗੱਲ ਜਾਂ ਦਲਿਤ ਦੀ ਗੱਲ ਹੀ ਨਹੀਂ ਕਰ ਸਕਦਾ ਔਰ ਜਿਹੜਾ ਵੀ ਕਰੇਗਾ ਵਿਅਕਤੀ ਉਹਰਾ ਬਹੁਤ ਵੱਡਾ ਨੁਕਸਾਨ ਹੋਏਗਾ ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਤੁਹਾਡੇ ਖੂਨ ਦਾ ਰੰਗ ਲਾਲ ਐ ਤੇ ਅਸੀਂ ਸਭ ਨੂੰ ਪ੍ਰੇਮ ਕਰਨਾ ਤੇ ਇੱਕ ਅੱਖ ਨਾਲ ਵੇਖਣਾ ਜਾਤ ਪਾਤ ਤਾਂ ਨਨਪੁਰ ਸਾਹਿਬ ਉਹ ਖਤਮ ਕਰਤੀ ਸੀ ਕੋਈ ਐਸੀ ਜਾਤ ਪਾਤ ਇਹ ਬੀਜੇਪੀ ਦਾ ਏਜੰਡਾ ਹੈ ਟੋਟਲੀ ਜਿਹੜਾ ਬਾਇਫਰਗੇਸ਼ਨ ਪੋਲਰਾਈਜੇਸ਼ਨ ਧਰਮ ਦੇ ਨਾਮ ਤੇ ਜਾਤੀ ਦੇ ਨਾਮ ਤੇ ਮੰਦਰ ਦੇ ਨਾਮ ਤੇ ਗੁਰਦੁਆਰਾ ਦੇ ਨਾਮ ਤੇ ਕਬਰਿਸਤਾਨ ਦੇ ਨਾਮ ਤੇ ਸ਼ਮਸ਼ਾਨ ਘਾਟ ਦੇ ਨਾਮ ਤੇ ਇਹ ਰਾਜਨੀ ਮੁਸਲਮਾਨ ਦੇ ਨਾਮ ਤੇ ਇਹ ਰਾਜਨੀਤੀ ਤਾਂ ਬੀਜੇਪੀ ਕਰਦੀ ਹੈ ਕਾਂਗਰਸ ਤਾਂ ਤਾਂ ਚਰਨਜੀਤ ਚੰਨੀ ਚਰਨਜੀਤ ਚੰਨੀ ਵੀ ਕੇ ਚਰਨਜੀਤ ਚੰਨੀ ਵੀ ਕੇ ਬੀਜੇਪੀ ਕੀ ਲੈਂਗੁਏਜ ਬੋਲ ਰਹੇ ਆ ਚਰਨਜੀਤ ਚੰਨੀ ਵੀ ਕੇ ਬੀਜੇਪੀ ਦੀ ਲੈਂਗੁਏਜ ਬੋਲ ਰਹੇ ਆ ਕਿ ਕਹਾਂ ਜਾਂਦਾ ਕਹਿੰਦੇ ਤੁਸੀਂ ਬੀਜੇਪੀ ਚ ਆ ਜਾਓ ਉਹ ਮੇਰੀ ਕੀ ਆ ਮੈਂ ਤਾਂ ਫਿਰ ਕਹਿ ਰਹੇ ਆ ਕਿ ਬੀਜੇਪੀ ਹਿੰਦੁਸਤਾਨ ਦੇ ਪ੍ਰਧਾਨ ਅਜ ਦਲਿਤ ਨੇ ਖਰਗੇ ਸਾਹਵਰ ਸਾਨੂੰ ਬੜਾ ਬਾਣ ਹੈ ਇਸ ਗੱਲ ਤੇ ਕਿ ਸਾਡੇ ਪ੍ਰਧਾਨ ਮਲਿਕ ਅਰਜੁਨ ਖਰਗੇ ਮੈਂ ਪਰਸੋ ਇਹ ਗੱਲ ਕਹੀ ਕਿ 34 ਸੀਟਾਂ ਰਿਜ਼ਰਵ ਨੇ ਪੰਜਾਬ ਦੀ ਲੇਕਿਨ ਅਗਰ 50 ਬੰਦੇ ਕਾਬਿਲ ਹੋਣ ਜਾਂ ਹੋਰ ਵੀ ਕਿਉਂ ਨਹੀਂ ਲੜ ਸਕਦੇ ਚੋਣ ਇੱਥੇ ਕਾਬਲੀਅਤ ਦੇ ਨਾਮ ਤੇ چار ਪਾਤ ਨਾਲ ਥੋੜੀ ਦੇਖਿਆ ਜਾਂਦਾ ਹੈ ਇਹ ਬੀਜੇਪੀ ਦਾ ਅਜੰਡਾ ਹੈ ਪੋਲਰਾਈਜੇਸ਼ਨ ਪਾੜੋ ਤੇ ਰਾਜ ਕਰੋ ਇਹ ਜਾਂਦਾ ਭਾਈ ਇਹ ਚਰਨਜੀਤ ਚੰਨੀ ਕੇ ਬੀਜੇਪੀ ਕੀ ਲੈਂਗੁਏਜ ਬੋਲ ਰਹੇ ਹੋ ਉਹ ਯਾਰ ਮੈਂ ਕਾ ਮੈਂ ਚਰਨਜੀਤ ਸਿੰਘ ਚੰਨੀ ਤੇ ਜਿਹੜਾ ਟਿੱਪਾ ਟਿੱਪਣੀ ਹੈ ਅਗਰ ਕੋਈ ਗੱਲ ਹੋਏਗੀ ਉਹਨਾਂ ਦੇ ਬਿਆਨ ਤੇ ਉਹ ਮੈਂ ਨਹੀਂ ਕਰਨਾ ਚਾਹੁੰਦਾ ਉਹ ਮੈਂ ਪਾਰਟੀ ਪਲੈਟਫਾਰਮ ਤੇ ਆਪਣੀ ਹਾਈ ਕਮਾਂਡ ਜਦ ਪੁੱਛੇਗੀ ਜਾਂ ਕੋਈ ਗੱਲ ਹੋਏਗੀ ਉਹ ਕਰਾਂਗੇ ਕੇਵਲ ਟੀਲੂ ਨੇ ਉਹਨਾਂ ਨੂੰ ਵੈਲਕਮ ਕੀਤਾ ਕਹਿੰਦੇ ਆਜੋ ਬੀਜੇਪੀ ਚ ਕੇਵਲ ਢਿੱਲੋਂ ਨੇ ਵੈਲਕਮ ਕੀਤਾ ਜਾਂ ਨਹੀਂ ਕੀਤਾ ਯਾਰ ਇਸ ਗੱਲ ਦੇ ਬਾਰੇ ਮੈਂ ਕੁਝ ਪਰ ਮੈਨੂੰ ਇੱਕ ਗੱਲ ਦੱਸੋ ਕੀ ਪੰਜਾਬ ਦੇ ਅੰਦਰ ਸੁਖਜਿੰਦਰ ਰੰਧਾਵਾ ਮੁੱਖ ਮੰਤਰੀ ਬਣ ਨਹੀਂ ਰਿਹਾ ਸੀ ਜਦੋਂ ਸੁਖਜਿੰਦਰ ਰੰਧਾਵਾ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣ ਰਏ ਸੀ ਤੇ ਅਚੰਭੇ ਤੇ ਫਰਮਾਨ ਆਉਂਦਾ ਹੈ ਕਿ ਹੁਣ ਚੰਨੀ ਸਾਹਿਬ ਹੋਣਗੇ ਹਾਲਾਂਕਿ ਕੋਈ ਐਨ ਨਹੀਂ ਸੀ ਵੀ ਚੰਨੀ ਸਾਹਿਬ ਦੇ ਨਾਲ ਕੋਈ ਐਮ ਐਲ اے ਸਹਿबान ਸੀ ਇੱਕ ਵੀ ਨਹੀਂ ਸੀ ਇੱਕ ਵੀ ਨਹੀਂ ਸੀ ਪਰ ਚੰਨੀ ਸਾਹਿਬ ਦਾ ਜਦੋਂ ਫਰਮਾਨ ਆਇਆ ਕਿਸੇ ਵਿਅਕਤੀ ਨੇ ਨਹੀਂ ਕਹਿਣਾ ਕਿ ਕੋਈ ਦਲਿਤ ਹੈ ਜਾਂ ਹਿੰਦੂ ਹੈ ਜਾਂ ਸਿੱਖ ਹੈ ਸਾਡੇ ਚੰਨੀ ਸਾਹਿਬ ਸਿਰ ਦੇ ਤਾਜ ਬਣ ਗਏ ਕਿਉਂਕਿ ਚੰਨੀ ਸਾਹਿਬ ਸਾਨੂੰ ਇਹ ਸਾਨੂੰ ਸਿਖਾਇਆ ਹੀ ਨਹੀਂ ਵੀ ਕੋਈ ਜਾਤ ਪਾਤ ਹੈ ਵੀ ਉਪਰ ਕਾਸ ਨੂੰ ਲਾ ਕੇ ਜਾਖੜ ਨੂੰ ਲਾ ਕੇ ਤੇ ਚੰਨੀ ਸਾਹਿਬ ਨੂੰ ਸੀਐਲਪੀ ਬਣਾਇਆ ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ ਅੱਪਰ ਕਾਸਮਿੰਦਰ ਸਿੰਘ ਨੂੰ ਲਾ ਕੇ ਚੰਨੀ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ ਕਹਿਣ ਦਾ ਮਤਲਬ ਸੀਡਬੀਯੂਸੀ ਮੈਂਬਰ ਐਗਰੀਕਲਚਰ ਕਮੇਟੀ ਦੇ ਚੇਅਰਮੈਨ ਚੰਨੀ ਸਾਹਿਬ ਹਾਂ ਤਾਂ ਕਈ ਵਾਰੀ ਬੰਦਾ ਜ਼ੁਬਾਨ ਜਬੂਨ ਥੜਕ ਜਾਂਦੀ ਹੈ ਪਤਾ ਨਹੀਂ ਦਰਦ ਕਿੱਥੇ ਹੈਗਾ ਦਰਦ ਪਰ ਮੈਨੂੰ ਇਹ ਨਹੀਂ ਪਤਾ ਕਿ ਦਰਦ ਕਿੱਥੇ ਹੈ ਜਾਂ ਨਹੀਂ ਹੈ ਲੇਕਿਨ ਪੰਜਾਬ ਸਾਂਝੀ ਵਾਰਤਾ ਦਾ ਪ੍ਰਤੀਕ ਹੈ ਇਰੇ ਵਿੱਚ ਜਾਤ ਪਾਤ ਔਰ ਕਾਂਗਰਸ ਪਾਰਟੀ ਅਗਰ ਜਾਤ ਪਾਤ ਦੀ ਰਾਜਨੀਤੀ ਕਰਦੀ ਤਾਂ ਅੱਜ ਸਦਾ ਚੁੰਦੀ ਰਾਹੁਲ ਗਾਂਧੀ ਓਰਸੀ ਦੇ ਵਾਸਤੇ ਦੇਸ਼ ਦੇ ਲੋਕਾਂ ਨੂੰ ਆਪਸ ਚ ਲੜਾ ਨਹੀਂ ਸਕਦੇ ਤੇ ਮੈਂ ਮੈਂ ਬੇਨਤੀ ਕਰਾਂਗਾ ਬ੍ਰਿੰਦ ਸਾਹਿਬ ਮੈਂ ਮੈਂ ਪੰਜਾਬ ਦੀ ਕਾਂਗਰਸ ਪਾਰਟੀ ਦੇ ਹਰ ਲੀਡਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕੋਈ ਵਿਅਕਤੀ ਬੀਜਪੀ ਦੇ ਸੋਚਤੇ ਗੱਲ ਕਰਨ ਤੋਂ ਸਾਨੂੰ ਸਾਰਿਆਂ ਨੂੰ ਗੁਰੇਜ ਕਰਨੀ ਚਾਹੀਦੀ ਹੈ ਕਿਉਂਕਿ ਬੀਜਪੀ ਦਾ ਅਜੰਡਾ ਅਸੀਂ ਦੇਸ਼ ਚੋਂ ਖਾੜਨਾ ਹੈ ਨਾ ਕੇਵਲ ਪੰਜਾਬ ਨਾ ਕੇਵਲ ਪੰਜਾਬ ਚੋਂ सो so, चन्नी साहब साहबन पे मैं कोई टिप्पा टिप्पणी नहीं कर भारत भारत भूषण आशु भारत भूषण आशु इंद्रवीर ने स्टेटमेंट इशू किया है कि चरणजीत चन्नी ने जो बोला है वो सही बोला है फेयर रिप्रेजेंटेशन की बात की और गलत तरीके से उनके जो बात है उसको पोर्ट्रे किया जा रहा है किसी ने क्या कहा किसी ने क्या नहीं कहा क्या फेर है क्या अनफेर है मेरे लिए तो सब ही फेर है क्योंकि मैं पार्टी का अध्यक्ष हूं ना तो मैं कंडेम कर सकता हूं ना कोई बात को ऊपर पक्ष में कह सकता हूं मैं जो पार्टी के अंदर की बात है वो सारी की सारी पार्टी प्लेटफॉर्म पे ऊपर रख सकता हूं लेकिन हमारी पार्टी की विचारधारा बहुत से लोगों को पता नहीं है कि पार्टी की विचारधारा क्या है ये अकाली दल से कोई व्यक्ति या कोई किसी पार्टी से मेरे जैसा कोई नया बदला पार्टी की विचारधारा कॉन्स्टिट्यूशन नहीं जानता है पार्टी की, की आइडियोलॉजी नहीं हाईकमान ने बुलाया है तेईस तारीख को आप आप सभी को ये बात लोग रखेंगे देखो बात ये है हाईकमान जो है अभी हाल ही में असम के लोगों को बुलाया था अब तेईस का अभी तक मेरे को फुरमान नहीं आया है अगर मैं जाऊंगा वहां पर तेईस को बुलाएंगे तो वहां कोई पकोड़े खाने को तो बुलाया ही नहीं बातचीत होगी पंजाब के मुद्दों पर पंजाब के इश्यूज पर कैसे रणनीति होनी चाहिए कैसे आम आदमी पार्टी को उखाड़ फेंकना है कैसे बीजेपी पोलराइजेशन ये मनुस्मृति की सोच वाले लोगों को इस देश से भगाना है कैसे अकाली दल ने जिसने गुरुओं का अपमान किया है उनके खिलाफ कैसे लड़ाई लड़नी है ये तमाम बातें हो तो होगी चिट्ठी लिखी है पार्टी मिलने मिलने का मतलब कि ग्रुपिज्म है हर है मैडम ग्रुपिज्म वैसे कारा कारा ता ग्रुपिज्म ਕਿਤੇ ਨਹੀਂ ਹੈ ਮੈਂ ਇਹਨੂੰ ਸਿਰੇ ਤੋਂ ਇਨਕਾਰਦਾ ਪਰ ਗਰੁੱਪੀਜ਼ਮ ਤਾਂ ਤੁਹਾਡੇ ਮੀਡੀਆ 'ਚ ਵੀ ਹੈ ਗਰੁੱਪੀਜ਼ਮ ਤਾਂ ਤੁਹਾਡੇ ਪਰਿਵਾਰ 'ਚ ਵੀ ਹੈ ਗਰੁੱਪੀਜ਼ਮ ਤਾਂ ਮਾਈ ਘਰ ਵਾਲੀ ਘਰ ਵਾਲੇ 'ਚ ਨਹੀਂ ਹੈ ਸੋ ਅਗਰ ਇਸ ਤਰ੍ਹਾਂ ਦੇ ਗਰੁੱਪੀਜ਼ਮ ਦੀ ਗੱਲ ਕਰੋਗੇ ਜਿਹੜੀ ਤੁਸੀਂ ਕਹਿ ਰਹੇ ਹੋ ਤਾਂ ਹਾਂ ਹੈ ਪਰ ਅਦਰਵਾਇਜ਼ ਘੋੜਾ ਮੋਟਾ ਤਾਂ ਹਰ ਜਗ੍ਹਾ ਤੇ ਡਿਸਪਿਊਟ ਮਾੜਾ ਮੋਟਾ ਚੱਲਦਾ ਲੇਕਿਨ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਅਸੀਂ ਸਾਰੇ 30 ਕੈਂਡੀਡੇਟਾਂ ਤਿੰਨ ਤਕਰੀਬ ਨੇਤਾਵਾਂ ਨੇ ਚਿੱਠੀ ਲਿਖੀ ਹੈ ਚਿੱਠੀ ਲਿਖੀ ਹੈ ਅਧਿਸ਼ਕ ਨੂੰ ਮਿਲਣੇ ਲਈ ਟਾਈਮ ਮੰਗਿਆ ਹੈ ਸੁਜੈਵ ਜੈਵੇਦੀ ਆਲਾਨ ਕੇ ਕਾਂਗਰਸ ਪਾਰਟੀ ਚੌਂ ਮੈਦਾਨ ਦੇ ਵਿੱਚ ਦੇਖੋ ਜਿਹੜਾ ਮੰਡੇਟ ਮੇਰੇ ਕੋਲੇ ਨਹੀਂ ਹੈ ਇਹ ਮੰਡੇਟ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਕੋਲੇ ਮੰਡੇਟ ਹੈ ਕਿ ਮੁੱਖ ਮੰਤਰੀ ਦਾ ਚਿਹਰਾ ਆਲਾਨਣਾ ਹੈ ਜਾਂ ਬੁਪੇਸ਼ ਬਗੇਲ ਜੀ ਕੋਲ ਕਿ ਨਹੀਂ ਦੂਸਰੀ ਗੱਲ ਜਿਹੜਾ ਹੁਣ ਕਾਂਗਰਸ ਪਾਰਟੀ ਦਾ ਅਜੰਡਾ ਹੈ ਜਾਂ ਕਾਂਗਰਸ ਪਾਰਟੀ ਦੀ ਹੁਣ ਸੋਚ ਹੈ ਜਾਂ ਇੱਕ ਫੈਸਲਾ ਹੈ ਮਗਰਲੇ ਜਿੰਨੇ ਪ੍ਰਦੇਸ਼ਾਂ ਦੇ ਚੋਣ ਹੋਏ ਆ ਕਿਤੇ ਅਸੀਂ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਨਹੀਂ ਹੈ ਔਰ ਹੁਣ ਵੀ ਚਾਰ ਪੰਜਾਂ ਪ੍ਰਦੇਸ਼ਾਂ ਦੇ ਚੋਣ ਹੈ ਦੂਸਰੀ ਗੱਲ ਮੈਨੂੰ ਲੱਗਦਾ ਕਿ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹਣਾ ਕਿ ਮੁੱਖ ਮੰਤਰੀ ਦਾ ਚਿਹਰਾ ਐਲਾਨਨ ਦਾ ਕੋਈ ਫਾਇਦਾ ਜਾਂ ਕੋਈ ਫਾਇਦਾ ਹੁੰਦਾ ਹੈ

और इनको ये भी नहीं पूछ सकते आप मीडिया वाले क्योंकि तो आपको पता ही आप क्यों नहीं पूछ सकते कि भाई आपने यू टर्न क्यों लिया यू टर्न का सवाल भी ऑपोजिशन से पूछा जाता है दुर्भाग्य की बात है नेहा जी मेरे कहने का मतलब आप नहीं, नहीं, चीमा, चीमा साहब से ही पूछना था कि आपका यू टर्न क्यों है और कैमरे में लेकर जाना और चलाना की ये आदरणीय मुख्यमंत्री साहब कह रहे थे अब आप कुछ और कह रहे हैं इसलिए तो मैंने कहा ये गुरु सिखों ये, ये धार्मिक स्थान के बारे में जब तक मेरे को मुकम्मल करूं मुख्यमंत्री की बात पर यकीन करूं फाइनेंस मंत्री की बात पर यकीन करूं अन्य तथ्यों पर यकीन करूं क्या बताऊं मैं जनता को इसलिए तो मैं उसके ऊपर कुछ टिप्पणी नहीं किया कि धीरे धीरे सच लोगों के सामने अपने आप आ जाएगा तो वो आ रहा है सच्चाई चिट्ठी लिखी है आपके नेताओं ने केंद्रीय नेतृत्व को मिलने के लिए मेरे, मेरे, कि की डिलों भी सिग्नेटरी हैं और भी काफी नेता मेरे को ये पता नहीं है कि किसने कहा चिट्ठी लिखी है लेकिन केंद्र नेतृत्व को मिलने के लिए किसी चिट्ठी की जरूरत नहीं ना ही कभी उनको चिट्ठी लिखकर कोई मिला है जिसने मिलना है वहाँ खुला दरबार है वो मिल सकते हैं और ये इक्का दुक्का लोग होते हैं जो अन्य पार्टियों में से आए इधर उधर होते हैं वो चिट्ठी की बात करते हैं मेरे को लगता नहीं है कोई ऐसी चिट्ठी लिखी तो यार कोई है ही नहीं है ऐसी बात ऐसी बात है ही नहीं है ऐसे तो कल कहेंगे कि कोई व्यक्ति अगर ऐसी बात हो तो अपर कास्ट कहेगा कि हम इस किसी व्यक्ति इस दलित को नहीं मानते हैं, तो कल को दलित कहेगा हम अपर कास्ट को नहीं मानते हैं, कोई भी इस आग के साथ खेलने की कोशिश करेगा वो खुद जल जाएगा लेकिन पंजाब का जो आपस का प्यार है हमारा वो कभी अटूट है गरीबों का अपर कास्ट का ये कभी जुदा नहीं हो सकता जुदा नहीं हो सकता साहब आपके पूर्व अध्यक्ष हैं शमशेर सिंह वो लगातार कह रहे हैं कि कांग्रेस पार्टी ने पंजाब में ही प्रदेश अध्यक्ष उनको बनाया इसी तरह मुख्यमंत्री बनाया गया दूसरे पद दिए गए दलितों को और कांग्रेस एक सेकुलर जमात है हंड्रेड सेकुलर जमात है लेकिन फिर विशाल जी मेरी एक गल सुनो ਅੱਜ ਦੇਸ਼ ਦਾ ਪ੍ਰਧਾਨ ਸਾਡਾ ਖਰਗੇ ਸਾਹਿਬ ਨੇ ਦੇਸ਼ ਦਾ ਪ੍ਰਧਾਨ ਖਰਗੇ ਸਾਹਿਬ ਨੇ ਔਰ ਅਗਰ ਇਥੇ ਕਾਸਟਿਜ਼ਮ ਦੀ ਗੱਲ ਕਰੋਗੇ ਤਾਂ ਤੁਸੀਂ ਮਰ ਜਾਓਗੇ ਪੰਜਾਬ ਨੇ ਨਹੀਂ ਮੰਨਣਾ ਇਹ ਉੱਤਰ ਪ੍ਰਦੇਸ਼ ਥੋੜੀ ਹੈ ਚੰਨੀ ਸਾਹਿਬ ਜੀ ਆਪਕੀ ਕੋਈ ਬਾਤ ਹੋਈ ਇਸ ਬਿਆਨ ਕੇ ਬਾਅਦ ਜਕਰਨੇ ਟੋਮੀ ਬੋਲਾ ਇਸ ਨੂੰ ਲੈ ਕੇ ਮੈਂ ਮੈਂ ਤਾਂ ਵੀਡੀਓ ਦੇ ਰਾਹੀਂ ਮੈਨੂੰ ਆਪਣੀ ਇਹ ਯਕੀਨ ਹੋ ਰਿਹਾ ਕਿ ਇਸ ਤਰ੍ਹਾਂ ਦੀ ਗੱਲ ਬਾ ਮੈਨੂੰ ਨਾ ਹੀ ਪੁੱਛੋ ਤੁਸੀਂ ਐਪੀਲ ਕਰਨਾ ਕਿਹਾਉਂਗੇ ਕਿਉਂਕਿ ਦੂਸਰਾ ਧੜਾ ਲਗਾਤਾਰ ਮੈਸੇਜ ਪਹੁੰਚਾ ਲਾ ਜੰਨੀ ਸਾਹਿਬ ਹਿੰਦੀ ਚ ਬੋਲਦੇ ਨੇ ਅਕਸਰ ਉਹ ਜ਼ਿਆਦਾ ਪੰਜਾਬੀ ਚ ਬੋਲਦੇ ਨੇ ਕਿ ਇਹ ਮੈਸੇਜ ਦਿੱਲੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਸੀ ਕੱਲ ਉਹਨੇ ਜੋ ਵੀਡੀਓ ਜਿੰਦਨ ਦਾ ਭਗਵेश बघेल ਉਹਨਾਂ ਨੇ ਕਿਹਾ ਕਿ ਸੀਐਮ ਚਿਹਰੇ ਤੋਂ ਬਿਨਾ ਲੜੇਗੀ ਕਾਂਗਰਸ ਉਸ ਤੋਂ ਬਾਅਦ ਇਹ ਤਰਸੱਲੀ ਮਚੀ ਹੋਈ ਥੋੜੀ ਤਿਆਰੀ ਹੈ ਸੀਐਮ ਚਿਹਰੇ ਤੋਂ ਬਿਨਾ ਦੀ ਸਾਹਿਬ ਇਹ ਤਾਂ ਦਿੱਲੀ ਹਾਈ ਕਮਾਂਡ ਨੇ ਦੇਖਣਾ ਬਿਨਾ ਚਿਹਰੇ ਤੋਂ ਮੈਨੂੰ ਇਹ ਦੱਸੋ ਵੀ ਮੈਂ ਤੁਹਾਨੂੰ ਪਹਿਲਾਂ ਪੁੱਛਿਆ ਵੀ ਚਿਹਰਾ ਲੜਨਾ ਕੋਈ ਫਾਇਦਾ ਹੁੰਦਾ ਹੈ ਅਗਰ ਕੋਈ ਚਿਹਰਾ ਆਲਾਨ ਦਿੰਨੇ ਹੋ ਉਹਦਾ ਕੀ ਫਾਇਦਾ ਹੁੰਦਾ ਦੱਸੋ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਚਿਹਰਾ ਤਾਂ ਚਾਰ ਪਾਰਟੀਆਂ ਲਾਂਦੀਆਂ ਨੇ ਪ੍ਰਦੇਸ਼ ਕਾਂਗਰਸ ਤਿਆਰ ਹੈ ਚਿਹਰਾ ਹਾਂਜੀ ਕੈਪਟਨ ਦਾ ਖੁੰਡਾ ਹੁਣ ਖੜਕਾਤਾ ਸਰਕਾਰ ਆ ਉਹ ਤਾਂ ਹੀ ਤਾਂ ਮਰ ਗਏ ਅਸੀਂ ਜਦੋਂ ਕੈਪਟਨ ਦਾ ਖੁੰਡਾ ਵਖਾਤਾ ਇਸੇ ਕਰਕੇ ਮਰੇ ਆ ਉਹਨੂੰ ਹਿੰਦੀ ਚ ਹੁਣ ਯਾਰ ਚੰਨੀ ਸਾਹਿਬ ਬਾਰੇ ਮੇਰੇ ਤੋਂ ਹੱਥ ਜੋੜ ਕੇ ਤਿਆਰ ਹੈ ਮੈਂ ਮਾਫੀ ਮੰਗ ਲੈਣਾ ਪਰ ਨਾ ਪੁੱਛੋ ਤੇਨਾ ਚਿਹਰੇ ਤੋਂ ਪੀਸੀਸੀ ਤਿਆਰ ਹੈ ਇਲੈਕਸ਼ਨ ਵਾਸਤੇ 2027 ਵਾਸਤੇ ਅਸੀਂ ਹਰ ਲੜਾਈ ਲਈ ਵਿਸ਼ਾਲ ਜੀ ਪਿਆਰ ਹੈਗੇ ਆ ਕਾਂਗਰਸ ਪਾਰਟੀ ਕੋਈ ਚਿਹਰੇ ਦੇ ਨਾਲ ਹੁਣ ਅਸੀਂ ਹਿਮਾਚਲ 'ਚ ਲੜਾਈ ਲੜੀ ਉਹ ਚਿਹਰੇ ਨਾਲ ਲੜੀਏ ਰਾਹੁਲ ਗਾਂਧੀ ਤੋਂ ਵੱਡਾ ਝਿਹੜਾ ਕਿਹੜਾ ਦੱਸੋ ਮੈਨੂੰ ਰਾਹੁਲ ਗਾਂਧੀ ਜੀ ਤੋਂ ਵੱਡਾ ਚਿਹਰਾ ਕਿਹੜਾ ਹੈ ਖਰਗੇਨ ਸਾਹਿਬ ਤੋਂ ਵੱਡਾ ਚਿਹਰਾ ਕਿਹੜਾ ਹੈ ਔਰ ਕੀ ਇਸ ਦਾ ਤਾਂ ਨਹੀਂ ਚਿਹਰਾ ਪਿਛਦੀ ਆਰੀ ਤਾਂ ਅਸੀਂ ਵੁੱਡ ਵੀ ਮੁੱਖ ਮੰਤਰੀ ਚੰਨੀ ਸਾਹਿਬ ਨੂੰ ਐਲਾਨ ਨਹੀਂ ਦਿੱਤਾ ਸੀਗਾ ਸੋ ਪਲੀਜ਼ ਮੇਰੀ ਇਹ ਬੇਨਤੀ ਹੈ ਅਗਰ ਹਾਈ ਕਮਾਂਡ ਕਹੇਗੀ ਚਿਹਰਾ ਐਲਾਨਣਾ ਤਾਂ ਹਾਈ ਕਮਾਂਡ ਐਲਾਨ ਦੇਗੀ ਜੇ ਕੋਈ ਨਹੀਂ ਐਲਾਨਣਾ ਤਾਂ ਨਾ ਐਲਾਨ